ਨਾ ਸੱਜਣਾ ਪਿੰਡ ਰਾਮਗੜ੍ਹ ਜਵੰਦੇ ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਚ ਨਾ ਬਾਈ ਧਿਆਨ ਕੋਲੇ ਪਹੁੰਚੇ ਹੋਇਆ ਨੀਲੀ ਰਾਵੀ ਦੇ ਮੰਨ ਲਓ ਵੀ ਤੋਹਫੇ ਹੁੰਦੇ ਆ ਇਹ ਸੱਜਣ ਕੋਲ ਸਪੈਸ਼ਲਿਸਟ ਕਹੂੰਗਾ ਨੀਲੀ ਰਾਵੀ ਦਾ ਇੱਕ ਅੱਧੀ ਬੂਰੀ ਕੱਟੀ ਆਉਂਦੀ ਹੈ ਚੰਗੀ ਤੇ ਇੱਕ ਆ ਗਈ ਨੀਲੀ ਟੇਡੇ ਘੱਟ ਚ ਇਹ ਮੰਨ ਲਓ ਵੀ ਕੱਟੀਆਂ ਤੁਹਾਨੂੰ ਨਾ ਅੱਜ ਔਨ ਕੈਮਰਾ ਪੰਜ ਦਿਖਾ ਦਾਂਗੇ ਟੋਟਲ ਬਾਈ ਕੋਲ 10 ਕੱਟੀਆਂ ਆਈਆਂ ਦੀ ਪੰਜ ਕੱਟੀਆਂ ਬੈਗੀਆਂ ਤਿੰਨ ਇੱਕ ਸੱਜਣ ਲੈ ਗਿਆ ਤੇ ਦੋ ਲੈ ਗਿਆ ਇੱਕ ਸੱਜਣਾ ਅੱਜ ਤੁਹਾਨੂੰ ਪੰਜ ਦਿਖਾ ਦੂੰਗਾ ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ ਤੇ ਜਿਹੜਾ ਰੇਟ ਹੁੰਦਾ ਰੇਟ ਇਹ ਸੱਜਣ ਦਾ ਹੈ ਮੰਨ ਲਓ ਮਤਲਬ ਵੀਡੀਓ ਦੇ ਵਿੱਚ ਹੀ ਹੁੰਦਾ ਆ ਜਾ ਧਿਆਨ ਰੱਖ ਲੈ ਬੰਦੇ ਹੋਰ ਕਿਵੇਂ ਠੀਕ ਹੈ ਬਾਈ ਚੜਦੀ ਕਲਾ ਜਮਾ ਓਕੇ ਕੋਨ ਨੰਬਰ ਦੱਸ ਦੋ ਜੀ ਨੰਬਰ ਆਪਣਾ 97815 64412 97815 64412 ਤੇ ਤੋਹਫੇ ਲੱਭਦੀ ਐ ਇਦਾਂ ਦੇ ਦਿਖਾਵਾਂਗੇ ਉਹ ਜਿਵੇਂ ਆ ਆ ਗਈ ਟੇਡੇ ਘੱਟ ਚ ਉਹ ਆ ਗਈ ਪਾਕਿਸਤਾਨੀ ਟੱਚ ਉਹ ਕੱਟੀ ਆ ਗਈ ਲਾਸਟ ਤੇ ਦਿਖਾਵਾਂਗਾ ਤੁਹਾਨੂੰ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜਿਹੜੇ ਜਿਹੜੇ ਭਰਾਵਾਂ ਨੂੰ ਆਪਣਾ ਕੰਮ ਵਧੀਆ ਲੱਗਦਾ ਜਿਹੜਿਆਂ ਨੂੰ ਨਈ ਚੰਗੇ ਲੱਗਦੇ ਦਾਂਡੇ ਵਾਂਗੂ ਕਿ ਨੋਰ ਮਾਰ ਦਿਆ ਕਰੂਗਾ ਤੇ ਸ਼ੁਰੂਆਤ ਆ ਘੱਟੀ ਤੋਂ ਕਰ ਲਾਂਗੇ ਕਿਉਂਕਿ ਛੋਟੀਆਂ ਦੀ ਵੀ ਕਹੂੰਗਾ ਵਿੱਚ ਡਿਮਾਂਡ ਆਉਂਦੀ ਹੈ ਨਾ ਬਾਦੂ ਆਉਂਦੀ ਹੈ ਬਈ ਅਗਲਾ ਕਹਿੰ ਬੀ ਵੀ ਕੈਮਰਾ ਕੱਟ ਚੈੱਕ ਕਰਾ ਦੇ ਤੁਸੀਂ ਇਹਦਾ ਛੋਟ ਹੀ ਨਹੀਂ ਦੇਖਣੀ ਤੁਸੀਂ ਇਹ ਵੀ ਦੇਖਣੀ ਆ ਕੱਲੀ ਨਸਲ ਆ ਵੱਡੀ ਤੁਸੀਂ ਇਹਨੇ ਕਰ ਹੀ ਲੈਣੀ ਆ ਜਾ ਕੇ ਉਹੀ ਗੱਲ ਆ ਵੀ ਨਸਲ ਨਹੀਂ ਕੋਈ ਬਣਾ ਸਕਦਾ ਵੱਡੀ ਕਰ ਲੂਗਾ ਘਰਾ ਪਾ ਕੇ ਹਾਂ ਤੋਰ ਦੇ ਖੋਲ ਕੇ ਧਿਆਨ ਤੇ ਬਾਕੀ ਇੱਥੇ ਤਾਂ ਤੁਰਦੀ ਦੀ ਕਰ ਲੈ ਜੱਜਮੈਂਟ ਧਿਆਨ ਉਮਰ ਕਿੰਨੀ ਕਰੂਗੀ ਦੀ ਉਮਰ ਬਾਈ 1 ਸਾਲ 1 ਸਾਲ ਦੇ ਲਗਭਗ ਹਾਂ ਡਰਦੀ ਆ ਨੇ ਥੋੜਾ ਜਿਆਦਾ ਆ ਟੇਡੇ ਕੱਟ ਚ ਆ ਗਈ ਉਥਾਨ ਸਿੰਗਲ ਚਾਰ ਰਹਿਣਗੇ ਬਾਈ ਥਾਨ ਆਪਾ ਬਨ ਕੇ ਚੈੱਕ ਕਰਾ ਦਾਂਗੇ ਦਰਦੀਆਂ ਵਾਲਾ ਨੇ ਕੈਮਰਾ ਹਲੇ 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 ਹਲਿਆ ਕੋਈ ਗੱਲ ਐਕਟਿਵ ਦਾ ਪੂਰੀ ਐਕਟਿਵ ਦਾ ਪੂਰੀ ਕੋਈ ਭਰਾ ਇਹ ਨਹੀਂ ਕਹੂਗਾ ਵੀ ਯਾਰ ਕੱਟੀ ਠੰਡੀ ਜੀ ਐਕਟਿਵ ਨਹੀਂ ਹੈਗੀ ਤੇ ਵਾਕਈ ਇੱਥੇ ਤੋਂ ਕੁਆਲਿਟੀ ਕਰ ਸਕਦੇ ਕੁਆਲਿਟੀ ਤੁਹਾਡੇ ਸਾਹਮਣੇ ਆ ਜਿਵੇਂ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਵੀ ਲਿੱਸੀ ਲਾਮੀ ਦਾ ਆਪਾਂ ਰਾਜ਼ੀ ਕਰ ਸਕਦੇ ਹਾਂ ਪਰ ਨਾ ਅਸਲ ਬਣਾਉਣੀ ਔਖੀ ਹੈ ਹਨਾ ਵੀ ਨਾ ਅਸਲ ਚ ਤਵਾਦਲਾ ਨਹੀਂ ਕਰ ਸਕਦੇ ਜਿੱਦਾਂ ਦੀ ਰੱਬ ਨੇ ਬਣਾ 101% ਓਕੇ ਹੋਣਗੀਆਂ ਠੀਕ ਹੈ ਗੱਲ ਇਹ ਇੱਥੋਂ ਥੋੜਾ ਜਿਹਾ ਮੰਦੀ ਹੈਗੀ ਖਾਣਾ ਜੇ ਆਪਾਂ ਜ਼ਿੰਮੇਵਾਰੀ ਲੈ ਲਾਂਗੇ ਚਾਰ ਚਾਰ ਥਾਨ ਹੋਣਗੇ ਸਾਰੇ ਠੀਕ ਹੈ ਗੱਲ ਤੇ ਇੱਥੋਂ ਮਾਰਦੇ ਫੇਸ ਤੇ ਕੈਮਰਾ ਕਰੀ ਫੇਸ ਉਰਲੇ ਬੰਨੇ ਬਾਈ ਤੇ ਪੈਸੇ ਧਿਆਨੇ ਦੇ ਕਿੰਨੇ ਇਹਦਾ ਬਾਈ 32000 ਲੈਣ ਦੇਣ ਜੀ ਕਰ ਲਾਂਗੇ ਉਹ ਚ ਮਾਨਤਨ ਕਰਾਂਗੇ ਬਈ ਠੀਕ ਹੈ ਤੇ ਹੁਣ ਮਾਰ ਦੇ ਲੱਭੀ ਥੋੜਾ ਜਿਹਾ ਟੇਡੇ ਕੱਟ ਦੀ ਡਿਮਾਂਡ ਰਹਿੰਦੀ ਹੈ ਜਿਵੇਂ ਆਪਾਂ ਕੱਟੀਆਂ ਤਾਂ ਹੁਣ ਜਿਹੜੀਆਂ ਵੀਡੀਓ ਤੋਂ ਬਿਨਾ ਵੀ ਆਪਾਂ ਦਿਖਾਈਆਂ ਨੇ ਠੀਕ ਹੈ ਠੀਕ ਹੈ ਤੇ ਹੁਣ ਮਾਰਾ ਕੱਟੀ ਦੇ ਕੈਮਰਾ ਆ ਤਾਂ ਮੈਂ ਕਹੂੰਗਾ ਵੀ ਬੀਜਾ ਲਵਾ ਕੇ ਆਈ ਹਾਂ ਨਾ ਬੀਜਾ ਲਵਾ ਕੇ ਬੁਲਾਇਆ ਬੀਜਾ ਲਵਾ ਕੇ ਆਈ ਆ ਲੈ ਚੱਲ ਲੈ ਚਲ ਵਾਰ ਲੈ ਬੰਨੇ ਲੈ ਚੱਲ ਇੱਕ ਤਾਂ ਬੂਰੀ ਹੁੰਦੀ ਆ ਇਹ ਆ ਗਈ ਚਿੱਟੀ ਬੂਰੀ ਕਹੂੰਗਾ ਬਹੁਤ ਘੱਟ ਮਿਲਦੀ ਆ ਚਿੱਟੀ ਬੂਰੀ ਬਸ ਅੰਗਰੇਜ਼ ਨੇ ਆ ਬਈ ਐ ਸਮਝ ਲੈ ਕਿਵੇਂ ਅੰਗਰੇਜ਼ ਨੇ ਆ ਬਸ ਐ ਸਮਝ ਲੈ ਵੀ ਜਿਵੇਂ ਆਪਾਂ ਮਰ ਸਰ ਜਾਣਿਆਗੇ ਉੱਥੇ ਨੇ ਅੰਗਰੇਜ਼ ਮਿਲਦੇ ਉਹੀ ਕੁਛ ਆ ਇਹ ਇੱਥੋਂ ਦਿਖਾ ਦੇ ਤਾਂ ਮੈਂ ਤੁਹਾਨੂੰ ਤਾਂ ਹੀ ਗਿਆ ਇਹਦਾ ਬੀਜੇ ਤੇ ਆਈ ਆ ਏ ਢੇ ਵੀ ਪੂਰੀ ਇੱਥੇ ਰੁਕ ਸਾਰੀਆਂ ਮਾੜ ਆ ਜਾਣ ਵਾਲੀ ਹੈ ਕੱਟੀ ਕੋ ਲਿੱਸਾ ਪਾਣੀ ਸਾਈਡ ਤੋਂ ਕਰਾ ਲਈ ਲੱਭੀ ਚੱਕ ਇੱਥੋਂ ਸਾਰੀ ਇਹ ਇੱਥੋਂ ਕਰਾ ਲਈ ਚੱਕ ਇਹਦੀ ਉਮਰ ਕਿੰਨੀ ਕਰੂਗੀ ਬਾਈ ਇਹਦੀ ਵੀ 1 ਸਾਲ ਬਾਈ ਲੱਗ ਭਾ ਹਾਂਜੀ ਬਾਈ ਆ ਲੈ ਚੱਲ ਅੰਦਰ ਲੈ ਬੰਨੇ ਇਹਦੀ ਉਮਰ ਵੀ ਬਾਈ ਕਹਿੰਦਾ 1 ਸਾਲ ਨੰਬਰ ਦੂਜਾ ਕਿਉਂਕਿ ਇਹ ਅਲੱਗ ਦੀ ਆ ਸਾਰੇ ਲਾਟ ਚੋਂ ਲੱਗਦੀ ਕੱਟੀ ਆ ਗਈ ਇਹ ਤਾਂ ਜਿਵੇਂ ਤੁਹਾਨੂੰ ਦੱਸਿਆ ਵੀ ਬੀਜੇ ਤੇ ਆਈ ਆ ਤੇ ਇਹਦਾ ਤਾਂ ਪੈਸੀ ਕਿੰਨੇ ਲਮਾ ਇਹਦਾ ਵੀ 3 ਉਜਮਾਨ ਤਨ ਕਰ ਦਾਂਗੇ ਠੀਕ ਹੈ ਬਾਲ ਜੇ ਕੋਈ ਜੋੜੀ ਲੈਂਦਾ ਹੈ ਭਰਾ ਕੁਝ ਆਪਾਂ ਕਰਾਂਗੇ ਬਈ ਆ ਜਾ ਆ ਸਾਈਡ ਨੂੰ ਆ ਜਾ ਪਰਲੇ ਬੰਨੀ ਆ ਜਾ ਥਣ ਥਣ ਤੇ ਓਕੇ ਨਹੀਂ ਜਾਵਾ ਇਹ ਇੱਥੋਂ ਮਾਰ ਨੂੰ ਲੱਭੀ ਕੈਮਰਾ ਨੂੰ ਫੇਸ ਕਰ ਦੇ ਬਈ ਇੱਧਰਲੇ ਬੰਨੇ ਪਰਲੇ ਬੰਨੇ ਕਰਦੇ ਦੋਨੇ ਕੱਟੀਆਂ ਚੈੱਕ ਕਰਾ ਦੇ ਇਹ ਇੱਥੋਂ ਕਰਾ ਦੇ ਦੋਹੇ ਚੈੱਕ ਇਹਨਾਂ ਦੀ ਦੋਹਾਂ ਦੀ ਡਿਮਾਂਡ 32 32000 ਆ ਤੇ ਬਾਕੀ ਕੁਆਲਿਟੀ ਤੁਹਾਡੇ ਸਾਹਮਣੇ ਆ ਇਹ ਕੱਟੀ ਦੀ ਇੱਕ ਤੁਹਾਨੂੰ ਮੈਂ ਦੇ ਦੂੰਗਾ ਗਰੰਟੀ ਵੀ ਗੈਪ ਕੋ ਜਮ ਬਾਈ ਦੱਸਦਾ ਵੀ ਇੱਥੋਂ ਆ ਗੈਪ ਬਹੁਤ ਸੋਹਣਾ ਤੇ ਲੰਬੀ ਬਹੁਤ ਬਣੂਗੀ ਕੱਟੀ ਇਹ ਲੰਬਾਈ ਚੰਗੀ ਰੱਖੂਗੀ ਤੇ ਆ ਗਈ ਚਿੱਟੀ ਪੂਰੀ ਆ ਗਈ ਪ्योर ਪੰਜਾਬੀ ਜਿਹਾ ਕਹ ਲਈਏ ਇਹਦਾ ਵੀ 32 ਇਹਦਾ ਵੀ 32 ਤੇ ਹੁਣ ਆ ਤੋਹਫਾ ਵੀ ਸਿਖਾ ਦੇ ਸਾਈਡ ਤੋਂ ਕੱਟ ਚੈੱਕ ਕਰਾ ਦੇ ਪੰਨਾ ਲੱਭੀ ਇਹਦਾ ਇਹ ਇੱਥੋਂ ਚਾਰੇ ਪੈਰਾਂ ਤੇ ਮਾਰਕਿੰਗ ਆ ਗਈ ਬਈ ਬਾਲੇ ਭਰਾ ਨਾ ਚਾਰੇ ਪੈਰਾਂ ਤੇ ਮਾਰਕਿੰਗ ਮੰਗਦੇ ਨੇ ਵੈਸੇ ਠੀਕ ਆ ਗੱਲ ਜਿਸ ਦਾ ਟੇਡਾ ਕੱਟ ਹੋਵੇ ਗੁਰੂ ਉਹਦੇ ਦੋ ਤੇ ਹੀ ਹੁੰਦੀ ਐ ਮੂਰਲੇ ਦੋ ਤੇ ਹੁੰਦੀ ਨਹੀਂ ਹੈਗੀ ਪਰ ਇਹਦੇ ਚਾਰਾਂ ਤੇ ਆ ਗਈ ਠੀਕ ਆ ਠੀਕ ਆ ਲੈ ਆ ਬਾਲੇ ਬੰਨੇ ਤੇ ਬਾਕੀ ਸੱਜਣੋ ਇੱਥੇ ਤੋਂ ਕਰ ਸਕਦੇ ਹੋ ਚੈੱਕ ਕੁਆਲਿਟੀ ਕੱਟੀ ਦੀ ਉੱਥੇ ਰੋਕ ਲਈਂ ਧਿਆਨ ਹੁਣ ਚੜੀ ਆ ਉਹ ਤੱਪ ਵਿੱਚ ਦੀ ਬੱਦਲ ਆਇਆ ਨਾ ਹਾਂ ਮਾਲਕ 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 ਮਾਲਾ ਫੇਸ ਕਰ ਦੋ ਲੈ ਬੰਨੇ ਇੱਥੋਂ ਮਾਰ ਦੀ ਲੱਭੀ ਕੈਮਰਾ ਇੱਥੋਂ ਫੇਸ ਤੇ ਮਾਰ ਕੇ ਕੈਮਰਾ ਸਾਰੀ ਕੱਟੀ ਕਰਾ ਲਿਆ ਕਰ ਚੈੱਕ ਮੈਂ ਕਹੂੰਗਾ ਵੀ ਇਹ ਦੇ ਚਾਹ ਉਹ 14 ਮਹੀਨੇ ਬਈ 14 ਮਹੀਨੇ ਆਲੇ ਆਲੇ ਔਰਲੇ ਬਣੇ ਇਹਦਾ ਹਨ ਖੜਦੀ ਹੈ ਜਮਾ ਹਨਾ ਖੜਦੀ ਹੈ ਬਾਈ ਇਹ ਮੇਲਿਆਂ ਵਾਲੀ ਕੱਟੀ ਆ ਮਾਲਾ ਜੀ ਕਿਸ ਨੇ ਤਿਆਰ ਕਰਕੇ ਪਾਉਣੀ ਅੱਗੇ ਮੇਲੇ ਆ ਰਹੇ ਨੇ ਨਾ ਠੀਕ ਆ ਗੱਲ ਆ ਤੇ ਨੰਬਰ ਆ ਗਿਆ ਤੀਜਾ ਤੇ ਉਮਰ ਕਿੰਨੀ ਦੱਸਿਆ ਜੀ 14 ਮਹੀਨੇ ਆ ਬਈ ਉਮਰੇ ਦੀ 14 ਮਹੀਨਿਆਂ ਦੀ ਉਮਰ ਆ ਸਮੀ ਭਲੀ ਚੰਗੀ ਆ ਥਾਂ ਸਿੰਗਲ ਚਾਰ ਦੀ ਬਾਈ ਕਹਿੰਦਾ ਰਹੂਗੀ ਗਾਰੰਟੀ ਹਰੇਕ ਪੱਖ ਤੋਂ ਤੇ ਇਹਦੇ ਤੇ ਹਨ ਕਿੰਨੇ ਪੈਸੇ ਲੈ ਲਾਂਗੇ ਇਹਦਾ ਬਈ 40000 ਰੁਪਇਆ ਇਹਦਾ ਬਾਈ ਕਹਿੰਦਾ ਲੈਣਾ 40 ਕਰਦੇ ਸਾਈਡ ਨੂੰ ਕਰਦੇ ਸਾਈਡ ਨੂੰ ਇੱਥੋਂ ਇੱਥੋਂ ਕਰਾ ਦੇ ਚੈੱਕ ਫੇਸ ਫੇਸ ਤੇ ਆ ਮੇਨ ਗੱਲ ਤਾਂ ਉਹੀ ਗੱਲ ਆ ਜਮਰੀਕਾ ਦਾ ਵੀ ਜੱਥਿਆਂ ਦੀ ਮੁਕਦੀ ਆ ਕੁਆਲਿਟੀ ਫੇਸ ਕੁਆਲਿਟੀ ਤੇ ਮਾਰਦੇ ਕੈਮਰਾ ਇੱਥੋਂ ਬਸ ਅਸ ਪਰੇਸ਼ਾਨ ਨਾ ਕਰ ਇੱਥੋਂ ਕਰਾ ਦੇ ਚੈੱਕ ਇਹਦਾ ਗ੍ਰੀਡ ਦੱਸਿਆ ਇਹਦਾ 40000 ਬਾਈ ਉਮਰ 14 ਮਹੀਨੇ ਉਮਰ 14 ਮਹੀਨੇ 40000 32000 33000 ਹਾਂ ਤੇ ਜੇ ਕੋਈ ਤਿੰਨੀ ਲੈ ਗਿਆ ਸੱਜਣੇ ਕਰਦਾਂਗੇ ਬਾਈ ਖੁਸ਼ ਹੋ ਕੇ ਮਾਨ ਕਰਾਂਗੇ ਜੋ ਕਿ ਬਣ ਕੇ ਆਊਗਾ ਤੇ ਹੁਣ ਆ ਜਾ ਲੱਭੀ 4 ਨੰਬਰ ਵਾਲੀ ਤੇ ਹੋਏ ਇੱਕ ਗੱਲ ਦਾਦਾ ਨਾ ਕੁਆਲਿਟੀਆਂ ਬਾਈ ਕੋਲ ਸਾਰੀਆਂ ਹੁੰਦੀਆਂ ਜਿਵੇਂ ਕੋਈ ਫੇਸ ਤੇ ਨਾ ਆਪਾਂ ਕਹ ਲੈ ਆ ਪਟੇ ਵਾਲੀ ਲੈਣੀ ਹੈ ਨਾ ਫੁੱਲ ਵਾਈਟ ਉਹ ਆ ਗਈ ਪਟੇ ਵਾਲੀ ਆ ਗਈ ਸਾਰਾ ਮੂੰਹ ਚਿੱਟਾ ਗਿਆ ਸਿੰਗੀ ਸੁੰਗੀ ਆ ਗਈ ਜਮਾ ਬਰੀਕ ਤੇ ਕੁਆਲਿਟੀ ਆ ਗਈ ਪੂਰੀ ਫੁੱਲ ਟਾਂ ਚਾਟਾਂ ਚਾ ਪੂਰਾ ਅਸਲਾ ਗਿਆ ਇਧਰ ਲੈ ਬੰਨੇ ਲੈ ਚੱਲ ਡਰਦੀਆਂ ਵਾਲਾ ਨਹੀਂ ਬਾਈ ਆਪੋ ਚਕੇ ਲੈ ਚੱਲ ਕੋਈ ਸਿੰਗੀ ਸੁੰਗੀ ਇਹਦੀ ਬਰੀਕ ਬਹੁਤ ਹੈ ਗੁਰੀ ਸਿੰਗੇ ਮੰਨ ਲਓ ਜਮੇ ਨਿੱਕਾ ਸਿੰਘ ਕਰੂਗੀ ਬੰਦ ਸਿੰਘ ਚ ਹੀ ਆਉਗੀ ਨਾ ਹਾਂ ਬਾਈ ਕਿਉਂਕਿ ਤਲਿਆਰੇ ਇਹਨਾਂ ਦੇ ਪਾ ਨਹੀਂ ਸਕਦੇ ਫਿਰ ਪ੍ਰਿੰਟ ਨਹੀਂ ਦੀਦਾ ਇਹਨਾਂ ਦਾ ਇੱਥੇ ਰੋਗਲੀ ਮਾਰੀ ਰੋਕਲਾ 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 ਪਾ ਦਿੱਆ ਠੀਕ ਹੈ ਨਾ ਤੇ ਬਾਕੀ ਸਸੇ ਨੂੰ ਥੋੜਾ ਜਿਮ ਬਾਈ ਨੇ ਦੱਸਿਆ ਨਾ ਵੀ ਡਰਦੀ ਐ ਨੇ ਤੇ ਬਾਕੀ ਇੱਥੋਂ ਕਰ ਸਕਦੇ ਹਾਂ ਜੇ ਇੱਕ ਖੜਨੀ ਖੜਨੀ ਧਿਆਨ عمر ਕਿੰਨੀ ਆਦੀ ਬਾਈ عمر ਬਾਈ ਇਹਦੀ ਹੈਗੀ 18 ਕਿ ਮਹੀਨੇ 18 ਜਿਵੇਂ ਦੱਸਿਆ ਆਪਾਂ ਨੂੰ ਹਨਾ ਠੀਕ ਆ ਗੱਲ ਹੋਵੇ ਹੋ ਸਕਦਾ ਘੱਟੇ ਹੋਵੇ ਹਨਾ ਕੱਟ ਵੀ ਹੋ ਸਕਦੀ ਆ ਠੀਕ ਆ ਗੱਲ ਕਿਉਂਕਿ 18 ਕਿ ਮਹੀਨਿਆਂ ਦੀ ਏਜ ਆ ਗਈ ਬਾਈ ਕਹਿੰਦਾ ਕਈ ਵਾਰੀ ਵੇਚਣ ਵਾਲਾ ਤਾਂ ਉਹੀ ਗੱਲ ਆ ਵੀ ਲਾਲਚ ਨਾਲ ਹੀ ਵੇਚਦਾ ਨਾ ਵੀ ਜੇ ਵੱਡੀ ਦੱਸੂਗਾ ਤਾਂ ਛੇਤੀ ਵਿਕ ਜੂਗੀ ਲੈ ਚਲ ਉਧਰ ਲੈ ਬੰਨੇ ਲੈ ਜਾ ਬਾਈ ਕਿ ਕੱਚੀ ਆ ਕੱ ਅੱਲਾਇ ਚਲੰਦਰ ਲਈ ਬਣਨੇ 18 ਮਹੀਨੇ ਦੇ ਲਗਭਗ ਗੇਜ ਬਾਈ ਕਹਿੰਦਾ ਦੱਸੀ ਆ ਬਾਕੀ ਤੁਹਾਡੇ ਸਾਹਮਣੇ ਆ ਜੱਜਮੈਂਟ ਤੁਹਾਡੀ ਆ ਪਰ ਇੱਕ ਗੱਲ ਦੱਸ ਦਨਾ ਵੀ ਕੱਟਿ ਬਣੂਗੀ ਪੂਰੀ ਹਸਲ ਝੋਲੀ ਵੀ ਚੰਗੀ ਰੱਖਦੀ ਆ ਥੱਲਿਓ ਤੇ ਬਾਕੀ ਪ੍ਰਿੰਟ ਵੀ ਬੜਾ ਕਮਾਲ ਦਾ ਰੱਖਦੀ ਆ ਇੱਥੋਂ ਕਰ ਸਕਦੇ ਸੀ ਪ੍ਰਿੰਟ ਚੱਕ ਪੂਛ ਤੋਂ ਲਾ ਕੇ ਪੈਰਾਂ ਤੋਂ ਲਾ ਕੇ ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ ਇਹਦਾ ਧਿਆਨ ਕੀ ਰੇਟਰ ਹੋਗਾ ਬਾਈ ਇਹਦਾ 43000 ਬਾਈ ਇਹ ਬਾਈ ਕਹਿੰਦਾ ਦੇ ਦਾਂਗੇ 43 ਦੀ ਘਰ ਦੇ ਇਧਰ ਲਈ ਬੰਨੇ ਕਰਦੇ ਥੋੜੀ ਜੀ ਤੇ ਇਹਦਾ ਕੀ ਦੱਸਿਆ ਦੀ ਕਿੱਡੇ ਘੱਟ ਆ ਇਹਦਾ 40000 ਬਾਈ ਇਹਦਾ 40 ਇਹਦਾ 342 ਜੋੜੇ ਚ ਕਨਸੈਸ਼ਨ ਓਦਾਂ ਦਾ ਹੋ ਜੂਗਾ ਹਨਾ ਹਾਂਜੀ ਬਾਈ ਕਰ ਦਾਂਗੇ ਜੀ ਤੇ ਹੁਣ ਮਾਰਦੇ ਲੱਭੀ ਕੈਮਰਾ ਇੱਥੇ ਹੋਇਆ ਤਾਂ ਪਾਕਿਸਤਾਨੀ ਟੱਚ ਹੀ ਆ ਬਾੜੀ ਸੈਟ ਖੜੀ ਆ ਇੱਥੋਂ ਕਰਾ ਜਾ ਇੱਕ ਜਿੱਦਾਂ ਨੇ ਤੁਸੀਂ ਉਧਰ ਦੇਖਦੇ ਹੋ ਨਾ ਜਿਹਦੇ ਗਾਨੀ ਪਾਦੇ ਉਹੀ ਚਾਂਦੀ ਰੰਗੀ ਜੀ ਉਹੀ ਲੱਗੂ ਜਾਵਾ ਹਨਾ ਹਾਂ ਬਾਈ ਪਾਕਿਸਤਾਨ 'ਚ ਇਹੀ ਮਾਰਕਾ ਹੁੰਦਾ ਜ਼ਿਆਦੇ ਠੀਕ ਆ ਗੱਲ ਕਈ ਵਾਰੀ ਬਾਰਡਰੇ ਦੀ ਨੇ ਕੱਟੀ ਹੁੰਦੇ ਨੇ ਪੁਰਾਣਾ ਪਸ਼ੋਕੜ ਚੱਲੀ ਜਾਂਦਾ ਹੁੰਦਾ ਹਨਾ ਠੀਕ ਆ ਠੀਕ ਆ ਇਹਦੀ ਉਮਰ ਕਿੰਨੀ ਕਾ ਇਹਦੀ ਵੀ ਬਾਈ 18-19 ਮਹੀਨੇ ਹੈਗੀ ਆ ਲੈ ਆ ਬਾਹਰ ਲੈ ਬੰਨੇ ਤੇ ਬਾਕੀ ਇੱਥੇ ਤੋਂ ਮਾਰਕਿੰਗ ਚੈੱਕ ਕਰ ਸਕਦੇ ਹਾਂ ਥੋੜਾ ਜਿਹਾ ਰਸੇ ਦਾ ਜ਼ਰੂਰ ਕਰ ਜਾਂਦੇ ਨੇ ਕਈ ਵਾਰੀ ਇਹਦੀ ਉਮਰ ਬਾਈ ਕਹਿੰਦਾ 17-18 ਮਹੀਨੇ ਦੇ ਲਗਭਗ ਸਭੀ ਪਲੀ ਚੰਗੀ ਆ ਤੇ ਬਾਕੀ ਲੰਬੀ-ਲੰਬੀ ਵੀ ਚੰਗੀ ਆ ਕੱਦ ਮੈਂ ਤੁਹਾਨੂੰ ਦੱਸਦਾ ਹੁੰਦਾ ਵੀ ਮੋਰਾ ਦੇ ਮੁਕਾਬਲੇ ਇਹਨਾਂ ਦਾ ਕੱਦ ਥੋੜੀਆਂ ਜਿਹਾ ਬੈਠ ਨਹੀਂ ਆ ਹੁੰਦੀਆਂ ਨੇ ਇਹ ਕਿਉਂਕਿ ਪਿਓਰ ਨੀਲੀ ਵੀ ਉਹੀ ਮੰਨੀ ਜਾਂਦੀ ਹੈ ਜਿਹੜੀ ਦਾ ਕੱਦ ਬੈਠਮਾ ਹੋਵੇ ਤੇ ਬਾਕੀ ਇੱਥੇ ਤੋਂ ਕੁਆਲਿਟੀ ਕਰ ਸਕਦੇ ਹਾਂ ਜੈ ਇੱਕ ਫੇਸ ਕੁਆਲਿਟੀ ਲਾ ਕੇ ਬਾਡੀ ਦੀ ਬਣਤਰ ਪੂਰੀ ਆਸ ਲੱਗੀ ਜਿਵੇਂ ਤੁਹਾਨੂੰ ਦੱਸਿਆ ਪਾਕਿਸਤਾਨ ਟੱਚ ਆ ਗਈ ਕੱਟੀ ਲੈ ਚਲੰ ਤੇ ਜਿਆਦਾ ਮੈਂ ਤੁਹਾਨੂੰ ਇਹਦਾ ਫੇਸ ਹੀ ਫੋਕਸ ਕਰਕੇ ਦਿਖਾਵਾਂਗਾ ਇੱਥੇ ਤੇ ਇੱਥੋਂ ਇੱਥੋਂ ਕਰ ਸਕਦੇ ਚੱਕ ਲੈ ਚੱਲ ਅਚਲੰਦਰ ਲੈ ਬੰਨੇ ਲੈ ਚੱਲ ਪਰੇਸ਼ਾਨ ਨਾ ਕਰ ਓਮਰਾਗੀ 18-19 ਮਹੀਨੇ ਦੇ ਲਗਭਗ ਤੇ ਇਹਦਾ ਧਿਆਨ ਕੀ ਰਹਿਟ ਰਹੂਗਾ ਇਹਦਾ 45000 ਬਾਈ ਇਹ ਬਾਈ ਕਹਿੰਦਾ ਦੇ ਦਾਂਗੇ 45 ਜੀ ਤੇ ਬਾਕੀ ਕੁਆਲਿਟੀ ਤੁਹਾਡੇ ਸਾਹਮਣੇ ਆ